ਕਰਵਾਚੌਥ ਦੀ ਰਾਤ ਸ਼ਹਿਰ ਦੇ ਮੁੱਖ ਚੌਕ ਦੇ ਨੇੜੇ ਹੋਈ ਫਾਇਰਿੰਗ ਦੀ ਵੱਡੀ ਵਾਰਦਾਤ। ਮੋਟਰਸਾਈਕਲ ਤੇ ਆਏ ਦੋ ਨੌਜਵਾਨਾਂ ਵੱਲੋਂ ਕੀਤੀ ਗਈ ਸ਼ਰੇਆਮ ਫਾਇਰਿੰਗ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਇਸ ਵਾਰਦਾਤ 'ਚ ਦੋ ਲੋਕਾਂ ਦੀ ਮੌਤ ਹੋ ਗਈ ਤੇ ਚਾਰ ਗੰਭੀਰ ਜ਼ਖਮੀ ਹੋ ਗਏ ਨੇ, ਜਿਨ੍ਹਾਂ ਦਾ ਇਲਾਜ ਸਿਵਲ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਉੱਥੇ ਹੀ ਇਸ ਵਾਰਦਾਤ 'ਚ ਜ਼ਖਮੀ ਤੇ ਚਸ਼ਮਦੀਦ ਸੰਜੀਵ ਸਿੰਘ ਨੇ ਦੱਸਿਆ ਕਿ ਉਹ ਜਿਸ ਦੁਕਾਨ ਤੇ ਕੰਮ ਕਰਦੇ ਨੇ, ਉਸ ਦੇ ਬਾਹਰ ਖੜੇ ਸਨ ਕਿ ਅਚਾਨਕ ਗੋਲੀਆਂ ਚੱਲਣ ਦੀਆਂ ਆਵਾਜ਼ਾਂ ਸ਼ੁਰੂ ਹੋ ਗਈਆਂ ਅਤੇ ਉਹ ਖੁਦ ਅਤੇ ਦੁਕਾਨ ਦੇ ਹੋਰ ਨੌਜਵਾਨ ਅਤੇ ਮਾਲਕ ਗੋਲੀ ਦੇ ਸ਼ਿਕਾਰ ਹੋਏ ਨੇ। ਸਿਵਲ ਹਸਪਤਾਲ ਦੇ ਡਿਊਟੀ ਮੈਡੀਕਲ ਅਫਸਰ ਅਨੁਸਾਰ ਉਹਨਾਂ ਕੋਲ ਗੋਲੀ ਲੱਗਣ ਨਾਲ ਜ਼ਖਮੀ ਹੋਏ ਛੇ ਵਿਅਕਤੀ ਹਸਪਤਾਲ 'ਚ ਆਏ ਸਨ, ਜਿਨ੍ਹਾਂ ਵਿੱਚੋਂ ਦੋ ਦੀ ਤਾਂ ਮੌਤ ਹੋ ਚੁੱਕੀ ਸੀ, ਜਦਕਿ ਬਾਕੀ ਚਾਰ ਦੀ ਗੰਭੀਰ ਹਾਲਤ ਹੈ ਅਤੇ ਇਲਾਜ ਅਧੀਨ ਨੇ। ਮੌਕੇ ਤੇ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਥਾਣਾ ਸਿਟੀ ਦੇ ਪੁਲਿਸ ਅਧਿਕਾਰੀ ਸੁਖਜਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਫਾਇਰਿੰਗ ਹੋਣ ਦੀ ਵਾਰਦਾਤ ਦੀ ਸੂਚਨਾ ਮਿਲੀ ਸੀ ਅਤੇ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਖਬਰ ਬਟਾਲਾ ਸ਼ਹਿਰ ਦੇ ਮੁੱਖ ਚੌਕ ਖਜੂਰੀ ਗੇਟ ਦੇ ਨੇੜੇ ਦੀ ਹੈ।
ਅਸੀਂ ਇੱਥੇ ਖਲੋਤੇ ਸੀ, ਪੰਜ ਸੱਤ ਭਰਾ ਹੀ ਖਲੋਤੇ ਸੀ। ਇੱਥੋਂ ਮਗਰੋਂ ਆਏ ਨੇ, ਮਗਰੋਂ ਉਹਨਾਂ ਨੇ ਗੋਲੀਆਂ ਫਾਇਰ ਕੱਢੇ ਨੇ ਸਾਡੇ ਅੱਗੇ, ਸਾਡੇ ਲਈ।
ਕੌਣ ਆਇਆ ਸੀ ਜੀ?
ਪਤਾ ਨਹੀਂ ਜੀ, ਇਹ ਦੋ ਮੁੰਡੇ ਸੀ ਕਹਿੰਦੇ ਸਰਦਾਰ।
ਅੱਛਾ।
ਹਾਂਜੀ।
ਕਾਹਦੇ ਤੇ ਆਏ ਸੀ?
ਕੋਈ ਸਕੂਟਰੀ ਜਦੋਂ ਮੋਟਰਸਾਈਕਲ ਤੇ ਕਿਤੇ ਆਏ ਆ।
ਕਿੰਨੀਆਂ ਗੋਲੀਆਂ ਚੱਲੀਆਂ ਇੱਥੇ?
ਇਹ ਪਤਾ ਦਸ ਬਾਰਾਂ ਰਾਉਂਡ ਕੱਢੇ ਉਹਨਾਂ ਨੇ।
ਇਹ ਗੋਲੀ ਤੁਹਾਡੇ ਹੱਥੇ ਵੀ ਚਲਾਈ?
ਹਾਂਜੀ ਹਾਂਜੀ, ਆਹ ਵੇਖੋ, ਆਹ ਵੇਖੋ ਕਾ ਸਾਹਿਬ।
ਤੁਹਾਡੀ ਕੋਈ ਦੁਸ਼ਮਣੀ ਸੀ ਉਹਨਾਂ ਨਾਲ?
ਪਤਾ ਨਹੀਂ ਕਾ ਸਾਹਿਬ, ਅਸੀਂ ਤੇ ਮੇਰੀ ਪਿੱਠ ਸੀ।
ਅੱਛਾ।
ਸਾਡੀ ਪਿੱਠ ਸੀ। ਸਾਡੇ ਜਿਹੜੇ ਮੁੰਡੇ ਜਿਹੜੇ ਜਿਹੜੇ ਗਨਮੈਨ ਸੀ ਨਾ।
ਕੀ ਨਾਮ ਹੈ ਤੁਹਾਡਾ ਜੀ?
ਸੰਜੀਵ ਸੇਠ।
ਅੱਜ ਸਾਡੇ ਕੋਲ ਤਕਰੀਬਨ ਅੱਠ ਵੱਜ ਕੇ ਵੀਹ ਮਿੰਟ ਤੇ ਪੇਸ਼ੈਂਟ ਪ੍ਰੈਜ਼ੈਂਟ ਕੀਤੇ with alleged history of gun shot, ਤੇ ਇਹ ਜਿਹੜੇ ਇਨਸੀਡੈਂਟ 'ਚ ਛੇ ਟੋਟਲ ਸਾਡੇ ਕੋਲ ਜਿਹੜੇ ਪੇਸ਼ੈਂਟ ਪ੍ਰੈਜ਼ੈਂਟ ਕੀਤੇ, ਉਹ ਛੇ ਸੀਗੇ, ਤੇ ਜਿਹੜੇ ਅਹ, ਦੋ ਸੀਗੇ ਉਹਨਾਂ 'ਚ ਅਹ, ਸਰਬਜੀਤ ਸਿੰਘ ਐਂਡ ਕਰਨਾ ਮਹਾਜਨ, they were brought dead, ਉਹ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਚੁੱਕੀ ਸੀਗੀ। ਠੀਕ ਹੈ, ਜਿਹੜੇ ਬਾਕੀ ਚਾਰ ਨੇ ਦੇ ਉਹ ਇੰਜਰਡ ਸੀਗੇ ਜਿਹੜੇ, ਉਹ ਅਹ, ਉਹਨਾਂ ਦਾ ਟ੍ਰੀਟਮੈਂਟ ਇਸ ਚੱਲ ਰਿਹਾ ਤੇ ਜਿਹੜਾ ਅਹ, ਉਹਨਾਂ ਦੀ ਅੰਡਰ ਆਬਜ਼ਰਵੇਸ਼ਨ ਸਾਡੇ ਕੋਲ ਹੈਗੇ ਨੇ, ਵੇਟ ਐਂਡ ਵਾਚ ਉਹਨਾਂ ਦਾ ਜਿਹੜਾ।
ਸੂਚਨਾ ਪ੍ਰਾਪਤ ਹੋਈ ਹੋਣੀ ਹੈਗੀ ਹੈ ਜੱਸਾ ਸਿੰਘ ਰਾਮਗੜੀਆ ਹਾਲ ਲਾਗੇ ਕੋਈ ਫਾਇਰਿੰਗ ਹੋਈ ਹੈ। ਉਸ ਸੰਬੰਧੀ ਕੁਝ ਵਿਅਕਤੀ ਇੰਜਰਡ ਹੋਏ ਨੇ। ਮੈਂ ਹਸਪਤਾਲ ਆਇਆ, ਇੱਥੇ ਪੁੱਜਾ, ਇਸ ਸੰਬੰਧੀ ਕਾਰਵਾਈ ਕਰ ਰਿਹਾ।
ਤੇ ਕਿੰਨੇ ਲੋਕ ਜ਼ਖਮੀ?
ਕਰੀਬ ਛੇ ਵਿਅਕਤੀਆਂ ਦੇ ਜ਼ਖਮੀ ਹੋਣ ਬਾਰੇ ਪ੍ਰਾਪਤ ਹੋਇਆ, ਪਤਾ ਲੱਗਾ ਹੈ, ਤੇ ਉਹਦੇ ਬਾਰੇ ਡਾਕਟਰ ਸਾਹਿਬ ਕੋਲ ਰਾਏ ਲੈ ਰਹੇ ਕੌਣ ਕੌਣ ਹੋਏ ਨੇ।
ਡਾਕਟਰ ਮੁਤਾਬਕ ਇਹਦੇ ਦੋ ਲੋਕ ਬ੍ਰੌਡ ਡੈਡ?
ਨਹੀਂ, ਮੈਨੂੰ ਅਜੇ ਜਾਣਕਾਰੀ ਮਿਲੀ ਹੈ ਸਰ।
ਕੀ ਕਾਰਵਾਈ ਕੀਤੀ ਜਾ?
ਕਾਰਵਾਈ ਜੋ ਵੀ ਬਣਦੀ ਉਹ ਕਰਾਂਗੇ।